ਵੈਸੇ ਬੱਕਰੀ ਥੱਲੇ
ਦੁੱਧ ਪਹਿਲੇ ਸੂਏ ਚਾਰ ਵਾਰ ਚੋਇਆ ਜੀ, ਚਾਰ ਕਿਲੋ ਚੋਇਆ ਪਹਿਲਾਂ।
ਹੈ ਪਹਿਲਾਂ ਚਾਰ ਕਿਲੋ ਚੋਇਆ।
ਹਾਂਜੀ ਹਾਂ।
ਮੁੱਲ ਦਾ ਬਾਈ ਇਹਨਾਂ ਦਾ ਸੱਠ ਹਜ਼ਾਰ ਕੀਤਾ ਸੀ ਦੋਹਾਂ ਦਾ।
ਸੱਠ ਹਜ਼ਾਰ। ਕਾਰਨ?
ਬਸ ਇੱਕ ਇੰਚ ਵੀ ਹਾਈਟ ਖਿੱਚਦੀਆਂ ਨੇ, ਇੱਕ ਇੰਚ ਪੂਰੀ, ਡੇਢ ਇੰਚ ਖਿੱਚਦੀਆਂ, ਖਿੱਚ ਜਾਣਗੀਆਂ ਕਿਉਂਕਿ ਦੋ ਮਹੀਨੇ ਪੈਣੇ ਫਿਰ।
ਹੂੰ
ਸਤਾਰਾਂ ਸਤਾਰਾਂ ਇੰਚ ਕੰਨ ਨੇ
ਹਾਂ, ਇਹਦਾ ਵੀ।
ਦੋਨਾਂ ਦਾ ਬਾਈ।
ਇਹਦਾ ਮੁੱਲ ਹੈ ਸੱਤਰ ਹਜ਼ਾਰ ਜੀ।
ਲਓ ਜੀ ਮਿੱਤਰੋ, ਸਤਿ ਸ੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ। ਅੱਜ ਮੁੱਲਾਪੁਰ ਖੜਾਂਗੇ ਆਪਾਂ ਬੱਕਰੀਆਂ ਦੀ ਮੰਡੀ ਦੇ ਉੱਪਰ। ਬਾਈ ਜੀ ਬੱਕਰੀ ਲੈ ਕੇ ਆਏ ਨੇਗੇ, ਗੱਲਬਾਤ ਕਰਦੇ ਆਂ ਤੇ ਤੁਹਾਨੂੰ ਸਾਰੀ ਗੱਲਬਾਤ ਦੱਸਾਂਗੇ। ਮੁੱਲਾਪੁਰ ਬੱਕਰੀਆਂ ਦੀ ਮੰਡੀ ਲੱਗਦੀ ਹੈ ਹਰੇਕ ਸ਼ਨੀਵਾਰ ਨੂੰ। ਅੱਜ ਗੱਲਬਾਤ ਕੁਛ ਖਾਸ ਹੈਗੀ ਆ। ਬੱਕਰੀ ਹੈ, ਬੱਕਰੀ ਦੇ ਮਗਰ ਮੇਮਣੇ ਹੈਗੇ ਨੇ ਤਿੰਨ। ਪੁੱਛਦੇ ਆ ਬਾਈ ਤੋਂ ਕੀ ਗੱਲਬਾਤ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕਿਹੜਾ ਪਿੰਡ ਆ ਬਾਈ?
ਮੀਆਂਪੁਰ ਜੀ, ਰੋਪੜ ਜੀ।
ਜ਼ਿਲ੍ਹਾ ਰੋਪੜ ਤੋਂ। ਐਡੀ ਦੂਰੋਂ ਆਇਆ ਬਾਈ?
ਹਾਂਜੀ ਹਾਂਜੀ ਹਾਂਜੀ।
ਅੱਛਾ, ਮੰਡੀ ਤੇ ਪਹਿਲੀ ਵਾਰ ਆਇਆ? ਠੀਕ ਹੈ। ਬੱਕਰੀ ਦਾ ਕੀ ਮੁੱਲ ਕਰਿਆ ਦੱਸੀ ਬਾਈ ਫਿਰ?
ਮੁੱਲ ਕਰਿਆ ਜੀ ਪੰਜਾਹ ਹਜ਼ਾਰ ਰੁਪਈਆ ਜੀ।
ਪੰਜਾਹ ਹਜ਼ਾਰ।
ਹਾਂਜੀ।
ਸੂਏ ਕਿਆ ਨੇ ਬੱਕਰੀ ਦੇ ਇਸ ਤੋਂ ਪਹਿਲਾਂ?
ਇਸ ਤੋਂ ਪਹਿਲਾਂ ਦੋ ਸੂਏ ਹੈ ਜੀ।
ਦੋ ਸੂਏ।
ਹਾਂਜੀ।
ਪਹਿਲਾਂ ਬੱਕਰੇ ਬੱਚੇ ਕਿੰਨੇ ਦਿੱਤੇ ਸੀ?
ਪਹਿਲਾਂ ਵੀ ਦੋ ਦੋ ਤਿੰਨ ਤਿੰਨ ਬੱਚੇ ਦਿੱਤੇ ਜੀ।
ਪਹਿਲਾਂ ਦੋ ਦੋ, ਇਸ ਵਾਰ ਤਿੰਨ ਆ ਗਏ।
ਹਾਂਜੀ। ਇਸ ਵਾਰ ਤਿੰਨ ਆ ਗਏ ਜੀ।
ਦਿਖਾਇਓ ਮਾੜਾ ਜਿਹਾ ਬੱਕਰੀ, ਖੋਲਿਓ ਉਹਨਾਂ ਨੂੰ ਕਰਕੇ। ਲੱਗੀ ਬਾਈ ਨਾਲ। ਲੈ ਵੀ ਮੇਮਣੇ ਹੈਗੇ ਨੇਗੇ ਤਿੰਨ ਮੇਮਣੇ, ਕਰਿਓ ਉਹਨਾਂ ਨੂੰ। ਮੁੱਲ ਪੰਜਾਹ ਹਜ਼ਾਰ ਕਰਿਆ ਬਾਈ। ਕੋਈ ਦਿੱਕਤ ਤਾਂ ਨਹੀਂ ਗੀ? ਕੋਈ ਥਣ ਥੱਪੇ ਦੀ?
ਕੋਈ ਦਿੱਕਤ ਨਹੀਂ, ਕੋਈ ਹੈਗਾ ਟੈਨਸ਼ਨ ਨਹੀਂ ਕੋਈ।
ਆ ਚੋਂਦੀ ਆ ਦੁੱਧ?
ਹਾਂਜੀ, ਐਨ ਐਨ ਪੂਰਾ ਜੀ।
ਮੇਮਣੇ ਰਜਾ ਕੇ ਦੁੱਧ ਕੇ ਚੋਲਾ ਲਿਓ।
ਹਾਂ, ਚੋਈ ਜਾਂਦੇ ਜਿੰਨਾ ਕੁ ਚੋਣਾ ਚੋਲੋ ਜੀ, ਬਣੇ ਤਾਂ ਛੇਲੂ ਵੀ ਰੱਜਣਾ ਹੀ ਹੈ।
ਅੱਛਾ, ਕਿੰਨਾ ਕੁ ਦੁੱਧ ਆ ਵੈਸੇ ਬੱਕਰੀ ਥੱਲੇ?
ਹਾਂਜੀ। ਦੁੱਧ ਪਹਿਲੇ ਸੂਏ ਚਾਰ ਵਾਰ ਚੋਇਆ ਜੀ, ਚਾਰ ਕਿਲੋ ਚੋਇਆ ਪਹਿਲਾਂ।
ਹੈ ਪਹਿਲਾਂ ਚਾਰ ਕਿਲੋ ਚੋਇਆ।
ਹਾਂਜੀ ਹਾਂਜੀ।
ਬੱਕਰੀ ਵੀ ਖਿੱਚ ਖਿੱਚ ਲੈ ਕੇ ਜਾਂਦੀ ਆ। ਥਣ ਦਿਖਾਓ ਮਾੜਾ, ਕੀ ਗੱਲਬਾਤ ਹੈਗੀ। ਖੋਲਿਓ।
ਖੋਲੀਏ ਝੋਲਾ
ਹਾਂ ਖੋਲਿਓ। ਲੈ ਥਣ ਥੱਪੇ, ਥਣ ਵਧੀਆ ਲੱਗਾ ਹੈ ਬੱਕਰੀ ਦੇ। ਆਹ ਦੇਖੋ, ਥਣ ਦੀ ਵੀ ਕੋਈ ਘਾਟ ਨਹੀਂ ਹੈਗੀ। ਬੰਨ੍ਹ ਦੇ ਬਈ, ਬੰਨ੍ਹ ਦੇ, ਮੇਮਣੇ ਉਹ ਨਾ ਕਰ ਜਾਣ। ਮੇਮਣੇ ਦਿਖਾ ਦਿੰਦਾ ਤੁਹਾਨੂੰ। ਕਿੰਨੇ ਦਿਨ ਹੋ ਗਏ ਸੂਈ ਨੂੰ ਵੈਸੇ?
ਹੈਂ?
ਇੱਕ ਮੇਮਣਾ ਆ ਸੀਗਾ, ਇਹ ਦੋ ਆ ਫਿਰਦੇ ਹੈਗੇ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨਾਂ ਨੂੰ ਦਸ ਕੁ ਦਿਨ ਹੋ ਗਏ ਜੀ।
ਦਸ ਕੁ ਦਿਨ।
ਹਾਂਜੀ ਹਾਂਜੀ।
ਠੀਕ ਹੈ, ਦਸ ਕੁ ਦਿਨ ਹੋ ਗਏ। ਕੱਦ ਮਿੱਡ ਕਿੰਨਾ ਹੋਊਗਾ?
ਅੰਦਾਜ਼ਾ ਤਾਂ ਹੈ ਨਹੀਂ, ਦੇਖ ਲਓ ਮਿੰਟ।
ਅੰਦਾਜ਼ਾ ਹੈ ਨਹੀਂਗਾ।
ਹਾਂਜੀ ਹਾਂਜੀ।
ਕੱਦ ਬਿੱਡ ਹੋਊਗਾ ਛੱਤੀ ਸੈਂਤੀ ਇੰਚ ਹੋਊਗਾ ਨਾ?
ਦੇਖ ਲਓ ਜੀ ਜਿੰਨਾ ਹੋਊਗਾ।
ਛੱਤੀ ਸੈਂਤੀ ਇੰਚ ਹੋਊਗਾ। ਬੱਕਰੀ ਠੀਕ ਆ। ਦੋ ਮੇਮਣੇ ਆ ਸੀਗੇ, ਇੱਕ ਆ ਸੀਗਾ।
ਇੱਥੇ ਫਿਰਦਾ ਉਹ, ਉਹ ਫਿਰਦਾ
ਲੈ ਬਈ ਆ ਚੱਕ ਕੇ ਉਹਨਾਂ ਨੂੰ। ਠੀਕ ਹੈ, ਸੱਤ ਕੁ ਦਿਨ। ਬੱਕਰੇ ਨੇ ਕਿ ਸੱਤ ਪੱਠਾਂ ਨੇ?
ਪੱਠਾ ਜੀ।
ਤਿੰਨੇ ਤਿੰਨੇ ਪੱਠਾਂ, ਤਿੰਨੇ ਪੱਠਾਂ ਨੇਗੀਆਂ।
ਤਿੰਨੇ ਤਿੰਨੇ ਲਾਈ ਯਾਰ ਝੋਲਾ ਜਿਹਦੇ।
ਕਿਆ ਬਾਤ ਹੈ। ਠੀਕ ਹੈ। ਮੁੱਲ ਪੰਜਾਹ ਹਜ਼ਾਰ ਕਰਿਆ। ਲੱਗਿਆ ਕੁਛ?
ਪੰਜਾਹ ਹਜ਼ਾਰ ਰੁਪਏ। ਨਹੀਂ, ਅਜੇ ਕੁਛ ਨਹੀਂ ਲੱਗਿਆ ਜੀ।
ਲੱਗਿਆ ਨਹੀਂ ਗੱਲ?
ਨਹੀਂ
ਲੈ ਹਲੇ ਕੁਛ ਨਹੀਂ ਲੱਗਿਆ ਹੈਗਾ। ਮੁੱਲ ਪੰਜਾਹ ਹਜ਼ਾਰ ਕਰਿਆ। ਸਿੰਗ ਸੱਪੇ, ਦੰਦ ਦਿਖਾਓ ਮਾੜਾ ਖੋਲ ਕੇ। ਦੰਦ ਤਾਂ ਨਹੀਂ ਕਸੇ?
ਨਹੀਂ ਨਹੀਂ ਨਹੀਂ, ਦੰਦ ਦੇਖੋ।
ਹੂੰ ਸਿੰਘ ਸੱਪਾ ਪੂਰਾ ਵਧੀਆ ਲੱਗਾ ਬੱਕਰੀ ਦੇ। ਠੀਕ ਹੈ, ਛੱਡ ਦੋ। ਅੱਠ ਦੰਦ ਹੈਗੀ ਬੱਕਰੀ, ਬਹੁਤ ਸੋਹਣੀ ਚੀਜ਼ ਹੈਗੀ ਬੱਕਰੀ। ਠੀਕ ਹੈ। ਤੇ ਇਹਦਾ ਆ ਕੀ ਹੈ ਜੀ? ਇਹ ਪੱਠ ਹੈ ਨਾ?
ਇਹ ਪੱਠ ਹੈ। ਹਾਂ ਜੀ।
ਇਹਦਾ ਮੁੱਲ ਕੀ ਕਰਿਆ?
ਇਹਦਾ ਮੁੱਲ ਕਰਿਆ ਪੰਦਰਾਂ ਹਜ਼ਾਰ ਜੀ।
ਇਹਦਾ ਮੁੱਲ ਪੰਦਰਾਂ ਹਜ਼ਾਰ ਹੈ। ਤੇ ਇਹਦੇ ਦੰਦ ਕਿੰਨੇ ਮਹੀਨਿਆਂ ਦੀ ਹੈ ਕਿ ਖੀਰੀ ਹੈ?
ਖੀਰੀ ਹੋਣੀ ਹੈ ਜੀ ਇਹ ਤਾਂ।
ਦਿਖਾਇਓ। ਕੰਨ ਵਾਹਵਾ ਲੱਗਾ ਹੋਇਆ।
ਕਿੰਨੀ ਕੁ ਬੱਕਰੀਆਂ ਰੱਖਦੇ ਹੋ ਬਾਈ ਜੀ? ਖੀਰੀ ਹੈ, ਖੀਰੀ ਹੈਗੀ।
ਖੀਰੀ ਹੋਈ, ਖੀਰੀ ਹੈ।
ਕਿੰਨੇ ਕੁ ਬੱਕਰੇ ਬੱਚੇ ਹੈ ਬੱਕਰੀਆਂ ਰੱਖਦੇ ਹੋ?
ਲੈ ਲੈ, ਬੱਕਰੀਆਂ ਦਾ ਤਾਂ ਆਹੀ ਤੇ ਆਈ ਦੋ ਸਾਡੇ ਕੋਲ ਤਾਂ।
ਦੋ ਹੀ ਸੀਗੀਆਂ। ਇਹ ਕਦੋਂ ਲਈਆਂ ਸੀ?
ਹਾਂਜੀ ਹਾਂਜੀ, ਇਹ ਹੁਣੇ ਲਈਆਂ ਦੀਆਂ ਜੀ, ਬਸ ਥੋੜ੍ਹਾ ਹੀ ਚਿਰ ਹੋਇਆ, ਸਾਲ ਡੇਢ ਦੋ ਕੁ ਸਾਲ ਪਹਿਲਾਂ ਲਈਆਂ ਦੀਆਂ ਬਸ।
ਕਦੋਂ? ਅੱਛਾ, ਆਹ ਪੱਠ ਇਹ ਕਦੋਂ ਲਈ ਸੀ?
ਇਹ ਤਾਂ ਬੱਕਰੀ ਨਾਲ ਆਈ ਸੀ।
ਬੱਕਰੀ ਨਾਲ ਆਈ ਸੀ, ਇਸੇ ਨਾਲ।
ਹਾਂਜੀ ਹਾਂਜੀ। ਇਹ
ਠੀਕ ਹੈ, ਚੰਗੀ ਗੱਲਬਾਤ ਆ ਬਾਈ। ਲੈ ਮੁੱਲ ਕਰਿਆਗਾ ਪੰਜਾਹ ਹਜ਼ਾਰ, ਤਿੰਨ ਮੇਮਣੇ, ਉਹਦਾ ਪੰਦਰਾਂ ਹਜ਼ਾਰ।
ਹਾਂ, ਵਿੱਚੇ ਪਾ ਦੇ ਇਹਨਾਂ ਨੂੰ।
ਠੀਕ ਹੈ ਬਾਈ ਜੀ। ਤੇ ਇੱਕ ਬਾਈ ਮੰਡੀ ਦੇ ਵਿੱਚ ਆਹ ਪੱਠਾਂ ਵੀ ਦਿਖਾ ਦਿੰਦੇ ਕਿ ਤੁਹਾਨੂੰ, ਯਾਨੀ ਕਿ ਮੈਂ ਚੁਣਵੇਂ ਜਿਹੇ ਨਾਲ ਦਿਖਾ ਰਿਹਾ ਜਿਹੜੇ ਸੋਹਣੇ ਸੋਹਣੇ ਨੇਗੇ। ਤੇ ਇਹ ਹੈਗੇ ਨੇ ਇਸ ਸਮੇਂ ਆਪਣੇ ਲਿਆਕਤ ਖਾਨ ਕੋਲ। ਹਾਂਜੀ ਲਿਆਕਤ ਬਾਈ, ਕੀ ਹਾਲ ਆ?
ਠੀਕ ਹੈ ਬਾਈ।
ਕੀ ਨੇ ਬੱਕਰੀਆਂ ਪੱਠਾਂ, ਕੀ ਗੱਲਬਾਤ ਹੈ?
ਇਹ ਬਾਈ ਪੱਠਾਂ ਨੇ ਖੀਰੀਆਂ।
ਗੱਪ ਮਾਰੀ ਜਾਂਦਾ ਬਾਈ, ਖੀਰੀਆਂ ਹੋਣਗੀਆਂ।
ਨਹੀਂ ਬਾਈ, ਸੈਂਤੀ ਇੰਚ ਹਾਈਟ, ਖੀਰੀਆਂ ਪੱਠਾਂ ਬਾਈ।
ਆਹ ਤਾਂ ਖੀਰੀ ਹੈਗੀ ਆ, ਉਹ ਨਹੀਂ ਹੋਣੀ ਫਿਰ, ਇਹ ਵੀ ਹੈ।
ਬਾਈ ਖੀਰੀਆਂ ਪੱਠਾਂ ਨੇ, ਚੰਗੀਆਂ ਪੱਠਾਂ ਨੇ ਦੋਨੇ।
ਠੀਕ ਹੈ, ਖੀਰੀਆਂ ਨੇਗੀਆਂ।
ਹੂੰ
ਹਲੇ ਮੈਨੂੰ ਲੱਗਦਾ ਦੰਦ ਤੋੜਦੀਆਂ ਵੀ ਨਹੀਂ ਨੇੜੇ ਤੇੜੇ ਨਾ।
ਨਹੀਂ ਨਹੀਂ ਬਾਈ, ਤੋੜਦੀਆਂ ਦੋ ਮਹੀਨੇ ਨੇ ਤੋੜਦੀਆਂ ਹਲੇ, ਭੈਣਾਂ ਭੈਣਾਂ ਨੇ ਬਾਈ।
ਭੈਣਾਂ ਭੈਣਾਂ ਨੇ। ਵਜਨ ਕਿੰਨਾ ਹੋਊਗਾ?
ਵਜਨ ਇਹਨਾਂ ਦਾ ਬਾਡੀ weight ਚਾਲੀ ਤੋਂ ਪੰਤਾਲੀ।
ਚਾਲੀ ਤੋਂ ਪੰਤਾਲੀ ਹੋਊਗਾ ਲਗਭਗ।
ਹਾਂਜੀ,
ਹਾਈਟ ਕਿੰਨੀ ਦੱਸੀ ਤੁਸੀਂ?
ਛੱਤੀ ਇੰਚ ਪੱਕੀ ਹਾਈਟ ਆਈ ਇਹਨਾਂ ਦੀ, ਛੱਤੀ ਇੰਚ ਪੱਕੀ ਹਾਈਟ।
ਪੱਕੀ? ਗੱਬਣ ਦਾ ਨਹੀਂ ਕੋਈ?
ਨਾ ਗੱਭਣ ਨਹੀਂ ਬਾਈ ਹਲੇ।
ਅੱਛਾ, ਤੇ ਮੁੱਲ
ਮੁੱਲ ਦਾ ਬਾਈ ਇਹਨਾਂ ਦਾ ਸੱਠ ਹਜ਼ਾਰ ਕੀਤਾ ਸੀ ਦੋਹਾਂ ਦਾ।
ਸੱਠ ਹਜ਼ਾਰ। ਕਾਰਨ?
ਬਸ ਪੈਸਿਆਂ ਦੀ ਲੋੜ ਹੁੰਦੀ ਹੈ, ਤੈਨੂੰ ਪਤਾ ਬੰਦਾ ਵੇਚਣਾ, ਤੈਨੂੰ ਗਰਜ ਹੁੰਦੀ ਹੈ ਕੋਈ ਸੌ ਬੰਦੇ ਦੀ।
ਠੀਕ ਹੈ।
ਹਾਂ, ਇਹੋ ਜਿਹੀ ਪੱਠ ਕੱਲੀ ਕੱਲੀ ਚਾਲੀ ਚਾਲੀ ਹਜ਼ਾਰ ਦੀ ਵਿਕਦੀ ਆ ਬਾਈ।
ਲੈ ਵੇਚਣੀਆਂ ਨੇ ਬਾਈ। ਮੈਂ ਐਂ ਕਹਿੰਦਾ ਵੀ ਮੁੱਲ ਵੱਧ ਨਹੀਂ ਹੋ ਗਿਆ?
ਨਹੀਂ ਬਾਈ, ਮੁੱਲ ਵੱਧ ਕਿੱਥੇ।
ਅੱਛਾ, ਲੈ ਵੱਧ ਵੀ ਹੋ ਜਾਂਦਾ, ਘੱਟ ਹੋ ਜਾਂਦਾ ਗਾ।
ਹਾਂ
ਉਹ ਬਾਬਾ ਲੈ ਵੀ ਕਮਾਲ ਦੀ ਗੱਲ ਹੈ। ਤੇ ਬੱਕਰੀਆਂ ਪੱਠਾਂ ਸੋਹਣੀਆਂ ਨੇ, ਘਾਟ ਤਾਂ ਨਹੀਂ ਕੋਈ?
ਨਾ ਬਾਈ, ਕੋਈ ਘਾਟ ਨਹੀਂ, ਥਣਾ ਜੋ ਬਿਲਕੁਲ ਸਾਰਾ ਕੁਛ ਓਕੇ, ਹਰ ਚੀਜ਼। ਲੈ
ਹੂੰ ਕੀ ਐਸਟੀਮੇਟ ਕਿੰਨੀ ਕੁ ਹਾਈਟ ਕਰ ਜਾਣਗੀਆਂ ਹਾਲੇ ਹੋਰ ਖੀਰੇ ਚ?
ਬਾਈ, ਖੀਰੇ 'ਚ ਇਹ ਜੇ ਇੱਕ ਇੰਚ ਵੀ ਹਾਈਟ ਖਿੱਚਦੀਆਂ ਨੇ, ਇੱਕ ਇੰਚ ਪੂਰੀ ਡੇਢ ਇੰਚ ਖਿੱਚਦੀਆਂ, ਖਿੱਚ ਜਾਣਗੀਆਂ ਕਿਉਂਕਿ ਦੋ ਮਹੀਨੇ ਪੈਣੇ।
ਹੂੰ ਸੈਂਤੀ ਇੰਚ ਹੋ ਜਾਣਗੀਆਂ,
ਸੈਂਤੀ ਅਠੱਤੀ ਦੇ ਵੀ ਜਾ ਸਕਦੀਆਂ ਬਾਈ, ਅਠੱਤੀ ਵੀ ਜਾ ਸਕਦੀਆਂ ਨੇ।
ਅਠੱਤੀ ਵੀ ਜਾ ਸਕਦੇ ਨੇ।
ਹਾਂ, ਕਿਉਂਕਿ ਹੁਣ ਵਾਧੇ ਪਈਆਂ, ਹੁਣ ਪਈਆਂ ਨੇ ਵਾਧੇ ਤਾਂ ਇਹ।
ਹਾਂ, ਬਦਲਣੇ ਪਈ ਹੋਏ ਨੇ, ਉਹ ਚੀਜ਼ ਸੋਹਣੀ।
ਹਾਂ, ਕੰਨ ਬਹੁਤ ਲੰਬਾ ਬਾਈ, ਫਿਰ ਸਤਾਰਾਂ ਸਤਾਰਾਂ ਇੰਚ ਕੰਨ ਨੇ
ਹਾਂ, ਇਹਦਾ ਵੀ
ਦੋਨਾਂ ਦਾ ਬਾਈ।
ਹੋਊਗਾ ਹੀ ਸਤਾਰਾਂ ਇੰਚ ਕਰਨਾ।
ਦੇਖੋ ਬਾਈ, ਆ ਲਓ, ਇਹ ਲੈ ਦੋ ਗਿੱਠਾਂ ਤੋਂ ਬਾਹਰ ਹੈ, ਲੈ ਨੌ ਇੰਚ ਦਾ ਗਿੱਠਾ ਹੈ, ਸਤਾਰਾਂ ਇੰਚ ਤਾਂ ਹੀ ਕਹਿੰਦੇ ਆ ਬਾਈ, ਫੀਤਾ ਮਾਰ ਲਾ ਅਗਲਾ।
ਸਹੀ ਗੱਲ ਆ। ਨੌ, ਠੀਕ ਹੈ, ਓਕੇ। ਮੁੱਲ ਲੱਗਿਆ ਵੀ ਹੈ ਕੁਛ?
ਬਾਈ ਲੱਗਿਆ ਚਾਲੀ ਹਜ਼ਾਰ ਰੁਪਈਆ, ਕੋਈ ਉਹ ਨਹੀਂ ਹੈਗਾ, ਜਿੰਨਾ ਲੱਗਿਆ ਉਨਾ ਹੀ ਦੱਸਣਾ ਬਾਈ।
ਚਾਲੀ ਹਜ਼ਾਰ। ਠੀਕ ਹੈ, ਲੱਗ ਹੂੰ ਹੋ ਸਕਦਾ ਬਾਈ ਆਰਾਮ ਨਾਲ। ਤੇ ਆ ਵੀ ਪੱਠ ਚੰਗੀ ਹੈਗੀ। ਕੱਦ ਕੱਦ ਬੇਟੇ ਤਾਂ ਸੇਮ ਹੀ ਹੈ ਲਗਭਗ ਨਾ, ਸਾਰਾ ਉਹ ਸੇਮ ਹੀ ਆ, ਕੋਈ ਘਾਟ ਵਾਧ ਉਹ ਨਹੀਂ ਹੈਗੀ।
ਸੇਮ ਨੇ ਬਾਈ, ਸੇਮ ਭੈਣਾਂ ਨੇ ਦੋਨੇ ਸੇਮ ਨੇ। ਨਾ ਕੋਈ ਨਹੀਂ ਬਾਈ, ਕੋਈ ਨਹੀਂ, ਨਾ ਨਾ
ਕਈ ਵਾਰ ਐਂ ਹੁੰਦਾ ਵੀ ਤੁਰਨ 'ਚ ਘਾਟ ਹੋਵੇ, ਉਹ ਤਾਂ ਹੈ ਨਹੀਂ ਗੀ। ਕੱਦ ਤਾਂ ਸੇਮ ਆ, ਪੂੰਛਾਂ ਵਗੈਰਾ ਸੇਮ ਨੇ, ਖਾਣ ਦਾ ਸਾਰਾ ਉਹ ਸੇਮ ਆ, ਬਸ ਐਂ ਵੀ ਗੱਭਣ ਨਾ ਹੋਵੇ।
ਬਿਲਕੁਲ ਬਾਈ ਸਾਫ਼ ਨੇ। ਨਾ ਬਾਈ ਗੱਭਣ ਨਹੀਂ ਹੈਗੀਆਂ ਹਲੇ।
ਗੱਭਣ ਤਾਂ ਹਲੇ ਹੋਵੇ ਵੀ ਨਾ ਨਾ।
ਹਾਂ ਨਾ
ਗੱਭਣ ਵਾਲੇ ਹੋਵੇ ਵੀ ਨਾ ਤਾਂ ਬਾਹਲੀ ਵੱਡੀ ਗੱਲ ਆ, ਚੰਗੀ ਚੀਜ਼ ਹੈਗੀ ਨਾ।
ਹੂੰ
ਠੀਕ, ਇੱਕੋ ਘਰ ਦੀਆਂ। ਚਲੋ ਬਾਈ, ਬਹੁਤ ਧੰਨਵਾਦ ਹੈ, ਸੋਹਣੀਆਂ ਲੱਗੀਆਂ ਚੀਜ਼ਾਂ ਬਾਈ।
ਠੀਕ ਠੀਕ ਹੈ।
ਲੈ ਵੀ ਇੱਕ ਬੱਕਰੀ ਹੋਰ ਦਿਖਾ ਦਿੰਦਾ, ਬਾਈ ਜੀ ਲੈ ਕੇ ਆਏ ਨੇ। ਅਸਲ ਦੇ ਵਿੱਚ ਇਹਨਾਂ ਕੋਲ ਤਿੰਨ ਬੱਕਰੀਆਂ ਨੇ, ਤਿੰਨੇ ਮੈਨੂੰ ਲੱਗਦਾ ਬਾਈ ਸੂਈਆਂ ਹੋਈਆਂ ਨੇ ਤਿੰਨੇ,
ਦੋ ਸੂਈਆਂ ਹੋਈਆਂ, ਇੱਕ ਗੱਭਣਾ ਜੀ।
ਉਹ ਗੱਭਣ ਹੈਗੀ।
ਹਾਂਜੀ,
ਚਲੋ, ਕਿੱਥੋਂ ਆਏ ਹੋ?
ਅਸੀਂ ਆਏ ਚਮਕੌਰ ਸਾਹਿਬ ਤੋਂ ਜੀ। ਚਮਕੌਰ ਸਾਹਿਬ ਤੋਂ ਜੀ,
ਪਿੰਡ ਰਤੋਂ।
ਰਤੋਂ ਜੀ।
ਠੀਕ ਹੈ ਜੀ। ਕੀ ਮੁੱਲ ਕੀਤਾ ਬੱਕਰੀ ਦਾ?
ਇਹਦਾ ਮੁੱਲ ਹੈ ਸੱਤਰ ਹਜ਼ਾਰ ਜੀ।
ਕਿੰਨਾ ਜੀ?
ਸੱਤਰ ਜੀ।
ਸੱਤਰ ਹਜ਼ਾਰ।
ਹਾਂਜੀ, ਦੋ ਆ ਜੀ।
ਬੱਚੇ ਕਿੰਨੇ ਇਹਦੇ? ਇੱਧਰ ਨੇਗੇ ਬੱਚੇ, ਉਹਦੇ ਵਿੱਚ ਨੇਗੇ ਦੋ ਬੱਚੇ ਇਹਦੇ ਨੇ।
ਹਾਂਜੀ, ਉਹ ਬੈਠੇ ਨੇ।
ਸੱਤਰ ਹਜ਼ਾਰ। ਦੰਦਾਂ ਦੀ ਕਿਵੇਂ ਫਿਰ ਇਹ?
ਦੰਦਾਂ ਹੀ ਠੀਕ ਹੈ, ਉੱਗੀ ਹੋਈ ਹੈ।
ਕਿੰਨੇ ਦੀ ਲਈ ਸੀ ਬਾਈ ਬੱਕਰੀ ਇਹ?
ਇਹਦਾ ਵਿੱਚੋਂ ਹੀ ਲਿਆਏ ਵੀਰੇ, ਰੱਖਣ ਨੂੰ ਇਹ ਆਪਣੇ ਰੱਖੀਆਂ ਹੋਈਆਂ।
ਘਰ ਦੀ ਬੱਕਰੀ ਆ, ਤੁਹਾਡੇ ਕੋਲੇ ਆਪਦਾ ਮਾਲ ਆ?
ਹਾਂ, ਰੱਖੀਆਂ ਹੋਈਆਂ। ਹਾਂਜੀ ਹਾਂਜੀ।
ਕਿੰਨੀ ਕੁ ਬੱਕਰੀਆਂ ਨੇ?
ਬੱਕਰੀਆਂ ਹੈਗੀਆਂ ਅੱਸੀ ਨਾਗ ਆਈ ਆਪਣੇ ਕੋਲ।
ਅੱਸੀ ਨਗ।
ਹਾਂਜੀ ਹਾਂਜੀ।
ਅੱਸੀ ਨਗਾਂ ਚ ਅੱਜ ਤਿੰਨ ਵੇਚਣ ਆਏ ਹੋ ਹੈਂ।
ਹਾਂ, ਤਿੰਨੇ ਆਏ।
ਠੀਕ ਹੈ। ਕਦੋਂ ਕਦੋਂ ਰੱਖਦੇ ਹੋ ਫਿਰ ਬੱਕਰੀਆਂ?
ਬੱਕਰੀਆਂ ਹੋ ਗਏ ਸਾਨੂੰ ਤੀਹ ਸਾਲ ਹੋ ਗਏ।
ਪੱਚੀ ਤੀਹ ਸਾਲ।
ਹਾਂਜੀ
ਠੀਕ ਹੈ। ਇੰਨੇ ਦੀ ਵੇਚੀ ਨੇ ਪਹਿਲਾਂ ਬੱਕਰੀਆਂ?
ਹਾਂਜੀ ਹਾਂ।
ਕਿੰਨੇ ਕਿੰਨੇ ਵੱਧੋ ਕਿੰਨੇ ਰੁਪਏ ਦੀ ਵੇਚੀ ਹੋਊ?
ਹੈ ਵੀਰ,
ਵੱਧ ਤੋਂ ਵੱਧ ਕਿੰਨੇ ਰੁਪਏ ਦੀ ਬੱਕਰੀ ਵੇਚੀ ਹੋਊ ਮਾਲ ਚੋਂ?
ਵੇਚੀ ਹੈ ਵੀਰੇ ਸੱਤਰ ਪਝੱਤਰ ਅੱਸੀ ਥਾਂ ਇੱਕ ਵੇਚੀ ਆਪਾਂ ਨੇ।
ਇੰਨੀਆਂ ਵੇਚੀਆਂ ਨੇ।
ਹਾਂਜੀ ਹਾਂ।
ਠੀਕ ਹੈ। ਲੈ ਵੀ ਬੱਕਰੀਆਂ ਅਸਲੇ ਦੀਆਂ ਨੇ, ਯਾਨੀ ਕਿ ਚੰਗੇ ਖਾਨਦਾਨ ਦੇ ਨੇ, ਕੁਆਲਿਟੀ ਦੀਆਂ ਨੇ, ਵਧੀਆ ਨੇਗੀਆਂ ਨਾ। ਇਹਨੂੰ ਸੂਈ ਨੂੰ ਕਿੰਨੇ ਦਿਨ ਹੋਏ ਨੇ?
ਬੱਕਰ ਇਹਨੂੰ ਹੋ ਗਏ ਵੀਰੇ ਸੂਈ ਨੂੰ ਆਪਣੇ ਵੀਹ ਕੁ ਦਿਨ ਹੋ ਗਏ।
ਦੁੱਧ ਕਿੰਨਾ ਕੁ ਹੋਊਗਾ ਥੱਲੇ?
ਦੁੱਧ ਛੇ ਲੀਟਰ ਆਈ ਹੈ ਥੱਲੇ।
ਇਹ ਥੱਲੇ ਛੇ ਲੀਟਰ।
ਹਾਂਜੀ, ਇਹ ਚੋਲ ਬਈ ਅਗਲਾ।
ਅੱਛਾ, ਚਾਹੇ ਚੋਲੇ।
ਹਾਂਜੀ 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 ਹਾਂ।
ਓਕੇ। ਮੇਮਣੇ ਚੁੰਕੇ ਥੋੜਾ ਘੱਟ ਦਿੰਦੀ ਉਹ।
ਹਾਂਜੀ ਹਾਂ।
ਓਕੇ, ਚਲੋ ਫਿਰ ਇਹਨੂੰ ਬੰਨਿਓ, ਦੂਜੀ ਦਿਖਾਓ ਹੁਣ ਮਾੜਾ ਜਿਹਾ ਬਾਈ ਬਣ ਕੇ। ਇਹਦੇ ਮੇਮਣੇ ਦਿਖਾ ਦੇਣਾ ਬਾਈ ਤੁਹਾਨੂੰ। ਚਿੱਟੇ ਮੇਮਣੇ ਇਹਨੇ ਦੇ।
ਚਿੱਟਾ ਚੀਨੀ ਦੀ।
ਅੱਛਾ, ਆਹ ਦੋ ਬੱਚੇ ਜਿਹੜੇ ਆ ਖੜੇ ਨੇ ਲਾਲ ਜਿਹੇ ਇਹਦੇ ਨੇਗੇ, ਤੇ ਆਹ ਚਿੱਟੇ ਚੀਨੀ ਬੱਕਰੀ ਦੇ।
ਹਾਂਜੀ ਹਾਂਜੀ।
ਇਹ ਚੀਨੀ ਦੇ ਬੱਕ ਇਹਦਾ ਮੁੱਲ ਕੀ ਕਰਿਆ ਚੀਨੀ ਦਾ?
ਬਿਆਲੀ ਹਜ਼ਾਰ ਜੀ।
ਇਹਦਾ ਇਹਦਾ ਮੁੱਲ ਨਹੀਂ ਜ਼ਿਆਦਾ ਹੋ ਗਿਆ?
ਹਾਂਜੀ। ਨਹੀਂ
ਇਹਦਾ ਮੁੱਲ ਜ਼ਿਆਦਾ ਨਹੀਂ ਹੋ ਗਿਆ?
ਨਹੀਂ ਨਹੀਂ, ਬੱਕਰੀ ਚੰਗੀ ਹੈ ਜੀ ਇਹ।
ਅੱਛਾ, ਬੱਕਰੀ ਮਾਂ ਕੱਦ ਨਹੀਂ ਹੈਗਾ ਨਾ।
ਨਾ ਕੱਦ ਨਾ ਹੋਵੇ ਜੀ।
ਅੱਛਾ, ਕਿ ਬੱਚੇ ਚਿੱਟੇ ਕਰਕੇ ਲਾਤਾ ਮੁੱਲ।
ਆਹ ਦੇਖੋ ਜੀ।
ਠੀਕ ਹੈ।
ਹਾਂ ਜੀ ਹਾਂ, ਬੱਕਰੀ ਚੰਗੀ ਹੈ ਇਹ ਵੀ।
ਉਹਰਾ ਕਰੀ ਇਹਨੂੰ ਬਾਈ ਨੂੰ, ਬੱਕਰੀ ਨੂੰ। ਕੈ ਸੂਏ ਲੈ ਲੈ ਤੋਂ? ਉਹ ਦੂਜੀ ਖੋਲ ਲਿਓ, ਦੂਜੀ ਖੋਲ ਕੇ ਨਹੀਂ ਬਈ।
ਇਹ ਆਪਣਾ ਤੀਏ ਹੈ ਜੀ।
ਕਿਵੇਂ ਵੀਰੇ?
ਆਹ ਫੜੀ ਮਰ, ਇਹ ਤੀਏ ਸੂਏ ਜੀ ਛੋਟ।
ਤੀਏ ਸੂਏ।
ਹਾਂਜੀ ਹਾਂ।
ਪਹਿਲਾਂ ਕਿੰਨੇ ਕਿੰਨੇ ਬੱਚੇ ਦਿੱਤੇ ਨੇ ਨੇ?
ਦੋ ਦੋ ਹੀ ਦਿੰਦੀ ਹੈ ਜੀ।
ਠੀਕ ਹੈ। ਇਹਦਾ ਮੁੱਲ ਮੈਨੂੰ ਜ਼ਿਆਦਾ ਲੱਗਿਆ ਯਾਰ, ਬਾਕੀ ਤਾਂ ਚਲੋ ਗੱਲਾਂ ਦੀਆਂ ਗੱਲਾਂ।
ਚੱਲ ਮਾੜਾ ਮੋਟਾ ਵੀ ਲੋ ਕਰ ਲਾਂਗੇ।
ਲੱਗਿਆ ਕੁਛ ਇਹਨਾਂ ਤੇ? ਇਹ ਤੇ ਲੱਗਿਆ ਕੁਛ?
ਕਿਹਦਾ ਜੀ?
ਇਹ ਤੇ ਉਹ ਤੇ ਆ ਜਿਹੜੀ ਆ ਖੜੀ ਆ ਪਹਿਲਾਂ ਦਿਖਾਈ ਜਿਹੜੀ ਆ।
ਇਹ ਤਾਂ ਪੱਚੀ ਹਜ਼ਾਰ ਲੱਗੇ ਜੀ। ਕਿਹੜੀ ਆ ਜੀ?
ਹਾਂ ਹਾਂ,
ਇਹਦੇ ਪਰ ਲੱਗਿਆ ਵੀਰੇ ਪੰਤਾਲੀ।
ਇਹਦੇ ਪੰਤਾਲੀ,
ਹਾਂ,
ਪੱਚੀ ਤੇ ਪੰਤਾਲੀ, ਤੇ ਇੱਕ ਰਹਿ ਗਈ, ਉਹ ਦਿਖਾ ਦਿੰਦੇ ਆ। ਆ ਬੰਨ ਲਓ ਤੁਸੀਂ ਬਾਈ, ਆ ਬਾਈ ਦਿਖਾ ਦੂਗਾ। ਆ ਤੁਸੀਂ ਬੰਨ ਲਓ ਇਹਦਾ।
ਤੇ ਆਹ ਪਰਲੀ ਬੱਕਰੀ ਸੂਣ ਵਾਲੀ ਆ ਮਗਰਲੀ ਐ ਬਾਈ। ਤੁਸੀਂ ਬੰਨ ਲਓ ਬਾਈ ਬਣ ਕੇ
ਹਾਂ, ਛੱਡ ਦੇ ਸੁੱਕੇ ਨੂੰ।
ਤੁਸੀਂ ਆਹ ਬੱਕਰੀ ਫੜੀ ਬਾਈ।
ਕਿਹੜੀ?
ਤੇ ਇਹ ਬੱਕਰੀ ਬਾਈ
ਇਹ ਦੂਏ ਸੂਏ ਸੂਣੀ ਜੀ।
ਇਹ ਦੂਆ ਸੂਣਾ, ਪਹਿਲਾਂ ਕਿੰਨੇ ਬੱਚੇ ਦਿੱਤੇ ਨੇ?
ਹਾਂਜੀ ਹਾਂਜੀ, ਦੋ ਜੀ।
ਐਂ ਕਰੀ। ਬਹੁਤ ਵਧੀਆ ਬਾਈ ਇਹ ਬੱਕਰੀ, ਕੱਦ ਵਿੱਡ ਬਹੁਤ ਹੈਗਾ। ਲੈ ਕੱਦ ਵਿੱਡ ਕੱਦ ਵਿੱਡ ਕਿੰਨਾ ਕੁ ਹੋ ਸਕਦਾ?
ਪੂਰਾ ਜੀ ਇਹਦਾ ਕੱਦ
ਕਿੰਨਾ ਕੁ ਹੋਊਗਾ ਤੁਹਾਡੇ ਹਿਸਾਬ ਨਾਲ? ਅਠੱਤੀ ਉਨਤਾਲੀ, ਅਠੱਤੀ ਇੰਚ ਹੋਊਗਾ ਨਾ?
ਅਠੱਤੀ ਕੀ ਹੈ ਜੀ, ਉਨਤਾਲੀ ਗਾਂ ਜੀ। ਦੇਖ ਲਓ, ਤੁਹਾਨੂੰ ਪਤਾ ਹੀ ਹੈ ਜੀ।
ਸਹੀ ਗੱਲ ਆ, ਅਠੱਤੀ ਇੰਚ ਕੱਦ ਹੈਗਾ। ਇਹਦਾ ਮੁੱਲ ਕੀ ਕਰਿਆ ਆਪਾਂ ਨੇ?
ਇਹਦਾ ਮੁੱਲ ਹੈ ਜੀ ਪੈਂਹਠ ਹਜ਼ਾਰ। ਹਾਂਜੀ
ਪੈਂਹਠ ਹਜ਼ਾਰ। ਠੀਕ ਹੈ। ਬੱਚੇ ਸੋਹਣੇ ਪਾਉਂਦੀ ਹੈ ਪਹਿਲਾਂ ਵੀ।
ਹਾਂਜੀ ਹਾਂ।
ਹੂੰ ਇਹ ਤਾਂ ਨਹੀਂ ਕਸਾਏ ਦੰਦ ਨੇ?
ਨਹੀਂ ਨਹੀਂ ਜੀ, ਇਹ ਨਵੇਂ ਦਾ ਹਾਂ, ਸਾਫ ਆ ਜੀ, ਛੇ ਦੰਦ
ਦੰਦ ਸਾਫ਼ ਆ ਜਮਾ? ਠੀਕ ਹੈ ਬਈ, ਛੱਡ ਦੇ। ਸਾਫ਼ ਨੇ ਦੰਦ, ਮੁੱਲ ਬਾਈ ਨੇ ਚੋਖਾ ਕਰਿਆ ਹੋਇਆ ਹੈਗਾ।
ਆ ਲੈ ਬੰਨੇ।
ਮੇਮਣੇ ਕੀ ਭਾਅ ਭਾਅ ਵੇਚਦੇ ਨੇ ਬਾਈ?
ਮੇਮਣੇ ਵੀਰੇ ਆਪਣੇ ਵਿਕੀ ਜਾਂਦੇ ਦਸ ਬਾਰਾਂ ਤੇਰਾਂ ਹਜ਼ਾਰ ਤੱਕ ਵੇਚੀ ਜਾਂਦੇ ਆਪਾਂ।
ਵੇਚੀ ਜਾਂਦੇ ਹੋ।
ਹਾਂਜੀ ਹਾਂ, ਵਿਕੀ ਜਾਂਦੇ।
ਕਿੰਨੇ ਮਹੀਨਿਆਂ ਦਾ?
ਬਸ ਆਪਣੇ ਤਾਂ ਵੀਰੇ ਆਏ ਆ, ਮਹੀਨੇ ਕੁ ਦਾ ਆਪਾਂ ਵੀਹ ਦਿਨ ਦਾ ਵੇਚ ਦਿੰਦੇ ਆ।
ਦਸ ਬਾਰਾਂ ਹਜ਼ਾਰ ਦਾ।
ਹਾਂਜੀ ਹਾਂ, ਚੰਗੇ ਹੁੰਦੇ ਆ ਵੀਰੇ, ਆਪਣੇ ਕੋਲ ਗੱਲ ਨਹੀਂ ਹੈ ਆ ਬੰਨੀ
ਠੀਕ ਹੈ, ਠੀਕ ਹੈ। ਲੈ ਬਈ ਚਮਕੌਰ ਸਾਹਿਬ ਤੋਂ ਆਏ ਨੇ ਬਾਈ। ਬੱਕਰੀਆਂ ਤਿੰਨ ਦਿਖਾਈਆਂ ਨੇ, ਤਿੰਨੇ ਟੌਪ ਕੁਆਲਿਟੀ ਦੀਆਂ। ਦੋ ਤਾਂ ਜ਼ਿਆਦਾ ਟੌਪ ਕੁਆਲਿਟੀ ਦੀਆਂ, ਇੱਕ ਤਾਂ ਲੋ ਆਪਾਂ ਹਲਕੀ ਕਹਿ ਦਿੰਦੇ ਜਿਹੜੀ ਉਹ ਮੱਖੀ ਚੀਨੀ ਹੈਗੀ। ਬੱਕਰੀਆਂ ਵਧੀਆ ਲੱਗੀਆਂ। ਗੱਲਬਾਤ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਅੱਜ ਪਹਿਲੀ ਵਾਰ ਆਏ ਸੀ ਮੰਡੀ ਤੇ ਉਰੇ?
ਨਾ, ਪੱਕੇ ਹੀ ਆਉਂਦੇ ਜੀ।
ਪੱਕੇ ਹੋਣੇ?
ਹਾਂਜੀ ਹਾਂਜੀ,
ਠੀਕ ਹੈ ਬਾਈ, ਪਹਿਲਾਂ ਵੀ ਆਉਂਦੇ ਨੇ। ਧੰਨਵਾਦ ਬਾਈ। ਹੈ।
ਧੰਨਵਾਦ।